ਬਹੁਤ ਕੰਪਨੀਆਂ ਦੀ ਹੁਣ ਜਿਵੇਂ ਸਾਡੇ ਸਿਟੀ ਲੈਂਡ 'ਚ ਹੁੰਦੀ ਜਿਹੜੀ ਐਪ ਚੱਲਦੀ ਸੀ, ਉਹ ਕੰਪਨੀ ਕੋਈ ਹੋਰ ਚਲਾਉਂਦੀ ਐਪ ਜਿਹੜੀ ਜਿਹਦੇ ਵਿੱਚ ਆਪਾਂ ਸੀਟਾਂ ਬੁੱਕ ਕਰਦੇ ਹਾਂ। ਜਿਹੜੀ ਆਪਣੀ ਐਪ ਹੈ, ਜਿਹੜੀ ਆਈਡੀਆ ਚੱਲਦੀਆਂ ਨੇ, ਉਹ ਇਹ ਚਲਾਉਂਦੇ ਨੇ, ਉਹ ਇਹਨਾਂ ਕੋਲ ਐਵੇਂ ਸਿਸਟਮ ਪੂਰਾ ਆਨਲਾਈਨ ਪ੍ਰੋਜੈਕਟ ਹਾਂ, ਆਨਲਾਈਨ ਸਭ ਇਹਨਾਂ ਕੋਲ।
ਕਿੰਨੇ जब तुम बोलो और वो सेफ ताकि मैं तुम्हें बोलूँ तो देखूँ कि तुम्हारा क्या
ਸਾਡਾ ਹੋਟਲ ਅੱਛਾ। ਅਗਲੇ ਦਾ ਫਾਇਦਾ ਹੁੰਦਾ, ਹੋਰ ਹੋਣਾ ਹੀ ਨਹੀਂ। ਰਿਵਿਊ ਜਿਹੜਾ ਪੈ ਗਿਆ ਇੱਕ ਵਾਰੀ, ਉਹ ਨਹੀਂ ਹੁੰਦਾ।
ਇੱਥੇ ਨੈਟਵਰਕ ਦੀ ਬਹੁਤ ਵੱਡੀ ਪ੍ਰੋਬਲਮ ਆਉਂਦੀ ਭੈਣ ਚੋ।
ਵੀਡੀਓ ਨਾਲ ਆਈ ਵੀ ਉਹਦੇ। ਰੋਟੀ ਖਾਣੀ ਹੈ, ਘੰਟਾ ਡੇਢ ਘੰਟਾ ਉੱਥੋਂ ਮਿਲ ਲਵੇ। ਜਿਹੜੀ ਗੱਲ ਹੋਈ ਹੈ ਨਾ, ਮੈਂ ਕਿਹਾ ਸੁੱਟ ਦਿਓ।
ਲੇਟ ਹੋਏ ਨਾ।
ਨਜ਼ਾਰਾ।
ਮੈਂ ਤਾਂ ਕਾਲੂ ਦਾ ਟਿੱਬਾ ਲੱਭ ਰਿਹਾ ਵੀ ਕਿਤੇ ਦਿਖ ਤਾਂ ਰਿਹਾ ਨਹੀਂ।
ਆਨੰਦ ਆ ਰਿਹਾ ਕਿ ਨਹੀਂ?
ਦਿਖਦਾ ਨਹੀਂ ਕਾਲੀ ਦਾ ਟਿੱਬਾ ਯਾਰ ਉਹਦੇ ਤੋਂ।
ਇੱਥੋਂ ਥੋੜਾ ਦੇਖ, ਉਹ ਹੈ ਉਹ ਇਸ ਸਾਈਡ ਤੇ ਆ।
ਹੂੰ।
ਉਹ ਹੈੱਡਫੋਨ ਲਾਏ ਜੀ, ਮੈਂ ਵੇਖਣਾ ਗਾਣਾ ਕਿੱਦਾਂ। ਉਹ ਕੋਈ ਨਹੀਂ, ਰਹਿਣ ਦੇ।
ਕਾਲੀ ਦਾ ਟਿੱਬਾ ਇਸ ਸਾਈਡ ਤੇ, ਆਪਾਂ ਨੂੰ ਕਿਵੇਂ ਇੱਥੋਂ ਨਜ਼ਰ ਆ ਜਾਏਗਾ? ਕਾਂ ਕਿਹੋ ਜਿਹੇ ਨੇ ਇੱਥੋਂ ਦੇ? ਕਾਂ ਕਿੱਦਾਂ ਦੇ ਆ ਦੇਖ।
ਹੂੰ। ਹਿਮਾਚਲੀ ਗਾਣੇ।
ਹਾਂ, ਪਹਾੜੀ ਕਾਂ। ਹੁਣ ਦੇਖ ਕਿੱਡਾ ਸਾਫ਼ ਆ ਗਿਆ ਸਾਰਾ ਸਿਸਟਮ ਹੈ।
ਹੂੰ।
ਬੱਦਲ ਉਹ ਸਾਰੇ ਪਿੱਛੇ ਨਿਕਲ ਗਏ ਨੇ।
ਲੈ ਸਾਫ਼ ਕਰ ਲਈ ਤੁਹਾਡੀ ਥੋੜਾ ਥੋੜਾ।
ਇੱਥੋਂ ਤਾਂ ਐਂ ਲੱਗਦਾ ਜਿਵੇਂ ਅਸਮਾਨ ਬਿਲਕੁਲ ਨੇੜੇ ਜੇ ਆ। ਮੈਂ ਕਿਹਾ ਇੱਥੋਂ ਤਾਂ ਐਂ ਲੱਗਦਾ ਜਿਵੇਂ ਅਸਮਾਨ ਬਿਲਕੁਲ ਨੇੜੇ ਜੇ ਹੈ।
ਨਹੀਂ, ਉਹ ਉਹ ਨਹੀਂ ਕਿ ਕਾਲੀ ਘਾਟੀ ਜਿਹੜਾ ਉਹ।
ਹੂੰ। ਉਹ ਨਹੀਂ, ਇੱਧਰ ਉਹ ਇੱਧਰ ਨੂੰ ਆਪਾਂ ਐਂ ਗਏ।
ਇੱਧਰੋਂ ਐ ਘੁੰਮੇ ਆਪਾਂ, ਉਹ ਬਾਜ਼ਾਰ ਦੇ ਵਿੱਚੋਂ ਹੀ ਘੁੰਮੇ ਆਪਾਂ।
ਇਹ ਟਾਈਮ ਤਾਂ ਖਾਸਾ ਹੋ ਗਿਆ ਯਾਰ ਹੁਣ।
ਮੁੜ ਕੇ ਉਹਨਾਂ ਨੇ ਗਾਹ ਪਾਉਣਾ ਵੀ ਤੁਸੀਂ ਪਹੁੰਚੇ ਨਹੀਂ।
ਹਾਂ,
ਪਹੁੰਚੇ ਹੁਣ ਅਸੀਂ ਕਾਹਦਾ ਗਾਹ ਪਾਉਣਾ ਆਪਾਂ ਨੂੰ, ਕਾਹਦਾ ਗਾਹ ਪਊਗਾ ਹੁਣ।
ਸ਼ੁਕਲਾ ਕਿੰਨੇ ਦੇ ਲਈ ਆ?
ਇਹ ਸੀਗਾ ਦੋ ਹਜ਼ਾਰ ਜਦ ਡਿਸਕਾਊਂਟ ਚੱਲਦਾ ਸੀ, ਦੋ ਹਜ਼ਾਰ ਰੁਪਏ ਦੇ ਦਿੱਤਾ ਹੈ।
ਕੋਈ ਨਹੀਂ, ਲੱਭ ਲੈਂਦੇ ਆਪਾਂ ਵੀ।
ਇਧਰ ਡਿਸਕਾਊਂਟ ਚੱਲਦਾ ਰਹਿੰਦਾ ਇਹਨਾਂ ਤੇ। ਕਿੱਥੇ ਸੀ ਫੋਟੋ ਇਧਰੋਂ?
ਇਹ ਖੜੀ ਗੱਡੀ ਆ ਆਪਣੀ। ਤੈਨੂੰ ਜਾਊਂਗਾ ਜਾਊਂਗਾ, ਇਹ ਆ ਜਾਊਂਗਾ।
ਮੈਨੂੰ ਮਾੜਾ ਜਿਹਾ ਲੈ ਨਜ਼ਾਰਾ ਹੈਂ, ਦੱਸੋ ਹੁਣ ਨਜ਼ਾਰਾ ਹੈ ਕਿ ਨਹੀਂ ਨਜ਼ਾਰਾ? ਹੂੰ ਕਰੋ ਕਮੈਂਟ, ਦੱਸੋ ਕੀ ਚੰਗਾ ਲੱਗ ਰਿਹਾ ਕਿ ਨਹੀਂ। ਇੱਥੇ ਠੀਕ ਆ। ਅੰਮ੍ਰਿਤ ਸਿੰਘ, ਕਿੱਦਾਂ ਜੀ? ਠੀਕ ਹੈ ਬੇਟਾ ਬਾਈ, ਚੜ੍ਹਦੀ ਕਲਾ ਜੀ, ਨਜ਼ਾਰੇ ਆ। ਹੂੰ ਪਹਾੜ ਦਾ ਪਤਾ ਨਹੀਂ ਕੀ ਆਕਸੀਜਨ ਘੱਟ ਇੱਥੇ, ਚੱਕਰ ਸਮਝੋ ਬਾਹਰ ਜਾ ਕੰਮ। ਹੂੰ ਤੁਸੀਂ ਕਿੱਥੋਂ? ਮੈਂ ਵੀਰੇ ਹੈ ਤਾਂ ਫਿਰੋਜ਼ਪੁਰ ਦੇ ਰਹਿਣ ਵਾਲਾ, ਪੰਜਾਬ ਤੋਂ, ਪਰ ਇਸ ਟਾਈਮ ਹਿਮਾਚਲ 'ਚ ਸੀਗੇ। ਤੇ ਟੂਰ ਸੀਗਾ ਚਾਰ ਦਿਨ ਦਾ, ਟੂਰ ਤੇ ਗਏ ਸੀ। ਹਾਂ, ਪੰਜ ਬੰਦੇ ਦੇਖਦੇ ਪਏ ਯਾਰ, ਕੋਈ ਸਬਸਕ੍ਰਾਈਬ ਕਰ ਦਿਓ, ਕੋਈ ਲਾਈਕ ਕਰ ਦਿਓ, ਕੋਈ ਕਮੈਂਟ ਕਰ ਦਿਓ, ਕੋਈ ਕਰਦੇ ਨਹੀਂ ਯਾਰ ਤੁਸੀਂ। ਇੰਨੇ ਦਿਨ ਹੋ ਗਏ ਆ ਲਾਈਵ ਹੋਣ ਨੂੰ ਹੋਣਾ ਸੀਗਾ ਤੇ ਉਹ ਭੈਣ ਚੋ ਇੱਥੇ ਉਹ ਹਿਮਾਚਲ ਪਾਣੀ ਬਹੁਤ ਆ ਗਿਆ। ਨਹੀਂ, ਇੱਥੇ ਤਾਂ ਹੈ ਨਹੀਂ ਕੁਛ ਵੀ ਯਾਰ, ਪਾਣੀ ਆਇਆ ਉਹ ਦੂਜੀ ਸਾਈਡ ਤੇ। ਕੋਈ ਇਹਨਾਂ ਦੀ ਫਿਲਮ ਫੁਲਮ ਦੀ ਸ਼ੂਟਿੰਗ ਸੀਗੀ, ਉੱਥੇ ਗਏ ਸੀ।
ਪੂਰਾ ਜਾਣੀ ਕਿ ਇਹ ਕੰਪਨੀ ਵੱਲੋਂ ਨਾ ਸਾਰਾ ਕੁਛ।
ਹਾਂ, ਤੇ ਆਨੰਦ ਨੇ। ਕਰ ਦਿਓ ਸਬਸਕ੍ਰਾਈਬ, ਕਮੈਂਟ, ਸ਼ੇਅਰ, ਲਾਈਕ ਤੁੰਨ ਕੇ ਕਰ ਦਿਓ ਤੇ ਲਓ ਨਜ਼ਾਰੇ ਦੇਖੋ। ਅੱਜ ਵਾਪਸੀ ਸੀਗੀ ਤੇ ਜਿਹੜੇ ਹੋਟਲ 'ਤੇ ਰੁਕੇ ਸੀਗੇ, ਖਾਸਾ ਵੱਡਾ ਤੇ ਬਹੁਤ ਮਹਿੰਗਾ ਪ੍ਰੋਜੈਕਟ ਇਹਨਾਂ ਦਾ। ਇਹ ਦੱਸ ਰਹੇ ਸੀ ਵੀ ਰੂਮ ਦਾ ਰੈਂਟ। ਕਰ ਦਿਓ, ਸਬਸਕ੍ਰਾਈਬ ਕਰ ਲਓ, ਕਮੈਂਟ ਸ਼ੇਅਰ ਕਰ ਦਿਓ। ਆ ਦੇਖੋ ਹੁਣ ਬੱਦਲ ਉੱਪਰ ਨੂੰ ਜਾ ਰਿਹਾ, ਦੇਖਦਾ ਕਲੀਅਰ ਦਿਖ ਰਿਹਾ ਹੁਣ ਤਾਂ ਯਾਰ।
ਨਜ਼ਾਰਾ ਆ ਰਿਹਾ। ਹੂੰ ਚਲ ਦੋ ਕੁ ਮਿੰਟ ਹੋਰ ਲਾਈਵ ਰਹਿ ਲੈਂਦੇ ਆ, ਫਿਰ ਆਪਾਂ ਬੰਦ ਕਰ ਦਿੰਦੇ ਆ। ਆਨੰਦ ਮੰਗਲ ਨੇ, ਆਨੰਦ ਮੰਗਲ। ਇਹ ਤਾਂ ਦੱਸ ਰਿਹਾ।